ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਪੰਜ ਵਹਿੜਾਂ ਵਿਕਾਊ ਆ ਨਿਸ਼ਾਨ ਦੇ ਕੋਲ, ਚਾਰ ਸੂਈਆਂ ਸਵਾਈਆਂ ਤੇ ਇੱਕ ਗੱਬਣ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਮੁੱਲ ਪੜਤੇ ਬਹੁਤੇ ਜ਼ਿਆਦਾ ਜਾਇਜ਼ ਆ। ਵੀਡੀਓ ਤੁਸੀਂ ਐਂਡ ਤੱਕ ਦੇਖ ਲਿਆ ਜੇ, ਤੇ ਜਿਹੜੇ ਮੇਰੇ ਭਰਾ ਨੇ ਸੌਦਾ ਕਰਨਾ ਫਟਾਫਟ ਮਾਰ ਲਿਓ, ਮਿੰਟਾਂ ਸਕਿੰਟਾਂ ਦੀ ਖੇਡ ਆ। ਤੇ ਨਿਸ਼ਾਨ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ ਜੀ।
ਲੈ ਵੀ ਨਿਸ਼ਾਨ, ਪੰਜ ਵਹਿੜਾਂ।
ਪੰਜ ਵਹਿੜਾਂ ਵੀਰ ਜੀ, ਹਾਂਜੀ।
ਇਹ ਗੱਬਣ ਆ ਪਹਿਲੇ ਨੰਬਰ ਤੇ।
ਇਹ ਗੱਬਣ ਵੀਰ ਜੀ, ਹਾਂਜੀ।
ਕੀ ਵੇਰਵਾ ਜੀ?
2-4 ਦਿਨ ਕੱਢਦੀ, ਤੀਜਾ ਸੂਆ ਸੂਣੀ ਵੀਰ ਜੀ।
ਲਓ ਜੀ, ਤੀਜਾ ਸੂਆ ਸੂਣਾ ਇਸ ਵਹਿੜ ਗਾਂ ਨੇ, 2-4 ਦਿਨ ਹਜੇ ਲੈਂਦੀ ਆ। ਬਾਕੀ ਨਸਾਂ ਨੁਸਾਂ ਲੇਵੇ ਦੇ ਉੱਪਰ ਕਾਫੀ ਆ। ਕੱਲੀ ਕੱਲੀ ਨਾੜ ਜਿਹੜੀ ਤੁਹਾਨੂੰ ਦਿਖ ਰਹੀ ਆ ਲੇਵੇ ਦੇ ਉੱਪਰ, ਵੱਡੇ ਢਾਂਚੇ ਦੀ ਆ, ਥੋੜੇ ਜਿਹੀ ਪਿੰਡਿਓਂ ਲਸੇਰੇਪਣ ਦੇ ਵਿੱਚ ਆ। ਮੇਰਾ ਭਰਾ, ਉਨੀ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਤੁਹਾਨੂੰ। ਦੁੱਧ ਕੋਈ 18 18 20 20 ਕਿਲੋ ਨੂੰ ਮੱਥਾ ਲਾਊਗੀ ਕਰਮਾਂ ਵਾਲੀ। ਤੇ ਇਹ ਨਿਸ਼ਾਨ ਕੀ ਪੜਤਾ ਇਹਦਾ?
ਕੋਈ 60 65 ਦੀ, 55,000 ਦੀ ਜੈਸ ਨੋ ਵੀਰ ਜੀ।
ਲਓ ਜੀ, 55,000 ਦੀ ਵਹਿੜ ਚੱਕੋ। ਬਾਕੀ ਸਾਫ ਸੁਥਰਾ ਲੇਵਾ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ। ਤੇ ਅੱਗੇ ਸੈਕਿੰਡ ਨੰਬਰ ਤੇ ਆਹ ਵੈੜ।
ਇਹ ਤੀਜਾ ਸੂਆ ਸੂਈ ਵੀਰ ਜੀ, 3 ਦਿਨ ਹੋਏ ਸੂਈ ਨੂੰ, ਮਗਰ ਵੱਛਾ ਵਾ।
ਮਗਰ ਵੱਛਾ। ਤੇ ਕਿੰਨਾ ਬੋਲਾ?
ਹਾਂਜੀ। ਬੋਲਾ ਵੀਰ ਜੀ 16 ਕਿਲੋ।
16 ਕਿਲੋ ਬੋਲਾ ਹੀ ਲਈ ਫਿਰਦੀ ਕਰਮਾਂ ਵਾਲੀ। 3 ਦਿਨ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ।
ਬਾਕੀ ਠੰਡੀ ਠੁੰਡੀ ਪੂਰੀ ਆ।
ਆਹ ਵੇਖੋ ਜੀ, ਲੇਵਾ ਵੇਖੋ ਮੇਰੇ ਭਰਾ, ਠੀਕ ਆ ਜੀ। ਆਹ ਵੇਖੋ, ਕਿਸ਼ਤੀ ਲੇਵਾ ਕਹਿ ਲਓ, ਫੁੱਟਬਾਲ ਵਰਗਾ ਲੇਵਾ ਕਹਿ ਲਓ, ਬਹੁਤ ਖੂਬਸੂਰਤ। 16 ਕਿਲੋ ਬੋਲਾ, ਕੀ ਪੜਤਾ ਮੁੱਲ?
ਕੋਈ 50 55 ਨੇ, 48,000 ਦੀ ਜੈਸ ਨੋ ਵੀਰ ਜੀ।
ਸਿਰਫ 48,000 ਦੀ ਜੈਸ ਨੂੰ।
ਹਾਂਜੀ।
ਲਓ ਜੀ, ਵੱਛਾ ਮਗਰ, 48,000 ਦੀ। ਇੱਧਰ ਇੱਕ ਵਹਿੜ ਵਿਖਾਉਣੇ ਆ ਭਰਾਵਾਂ ਨੂੰ, ਇਹ ਵੀ ਕਰਮਾਂ ਵਾਲੀ ਨਿਰੀ ਅਫਲਾਤੂਨ ਹੀ ਆ।
ਹਾਂਜੀ ਵੀਰ ਜੀ। ਬਾਕੀ ਰੇਟ ਵੀ ਜਾਇਜ਼, ਦੁੱਧ ਵੀ 18 ਕਿਲੋ ਵੀਰ ਜੀ।
ਰੇਟ ਵੀ ਜਾਇਜ਼, ਦੁੱਧ ਵੀ ਬਹੁਤ। 18 ਕਿਲੋ ਚਵਾ ਦਈਏ?
ਹਾਂਜੀ, ਚਵਾ ਕੇ ਦੇਣਾ ਵੀਰ ਜੀ।
ਵੱਛੀ ਮਗਰ?
ਹਾਂਜੀ, ਵੱਛੀ ਮਗਰ, 5 ਦਿਨ ਹੋਏ ਸੂਈ ਨੂੰ।
ਲਓ ਜੀ, ਬਿਲਕੁਲ ਬਲੈਕ ਤੇ ਕਾਫੀ ਕਲਰ ਦੇ ਵਿੱਚ ਮਗਰ ਵੱਛੀ ਆ ਤੇ 18 ਕਿਲੋ ਨਿਸ਼ਾਨ ਦਾ ਦੁੱਧ ਚਵਾਉਣਾ ਹੈ, ਗੱਲਾਂ ਵਾਲਾ ਕੰਮ ਨਹੀਂਗਾ। ਆਹ ਦੇਖੋ, ਬਾਕੀ ਚਵਾਈ ਪਸਮਾਈ ਦੀ ਓਕੇ।
ਇਹ ਓਕੇ ਓਕੇ ਵੀਰ ਜੀ।
ਤੇ ਇਹ ਨਿਸ਼ਾਨ ਕੀ ਮੁੱਲ ਦੀ ਆ?
ਕੋਈ 60 65 ਦੀ, 55,000 ਦੀ ਜੈਸ ਨੋ ਵੀਰ ਜੀ।
ਲਓ ਜੀ, 55,000 ਦੀ ਚੱਕੋ, ਯੈਸ ਨੋ 55,000 ਦੀ ਆ। ਸੋ ਕ੍ਰੋਸ ਆ ਸਾਹੀਵਾਲ ਗਾਂ, ਗਰਮੀ ਦੇ ਵਿੱਚ ਵੀ ਸੁੱਖ ਬਣਾ ਦੇਣਾ ਇਹਨੇ ਕਰਮਾਂ ਵਾਲੀ ਨੇ, ਠੀਕ ਆ। ਅੱਗੇ ਆ ਗਈ ਆਪਣੇ ਕੋਲ ਭਾਰੇ ਢਾਂਚੇ ਦੀ, ਮੀਡੀਅਮ ਹਾਈਟ।
ਇਹ ਤੀਜਾ ਸੂਆ, ਹਾਂਜੀ ਵੀਰ ਜੀ, ਮਗਰ ਵੱਛੀ, ਮਹੀਨੇ ਡੇਢ ਮਹੀਨੇ ਦੀ ਸੂਈ ਆ।
ਮਹੀਨੇ ਡੇਢ ਦੀ?
ਹਾਂਜੀ।
ਲਓ ਜੀ, ਮਹੀਨੇ ਡੇਢ ਦੀ ਸੂਈ ਆ, ਮਗਰ ਵੱਛੀ ਆ।
ਦੁੱਧ 9 ਕਿਲੋ।
9 ਕਿਲੋ ਦੁੱਧ ਤੇ ਮੁੱਲ?
ਮੁੱਲ ਵੀਰ ਜੀ ਜੈਸ ਨੋ 27,000।
27,000 ਦੀ ਚੱਕੋ ਦੋਸਤੋ, 9 ਕਿਲੋ ਦੁੱਧ, ਮਹੀਨੇ ਦੀ ਸੂਈ, ਤੀਜਾ ਸੂਆ, ਇਹ ਗਾਂ ਤੁਹਾਨੂੰ ਦਿਖਾ ਦਿੱਤੀ ਆ। ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ, ਕੋਈ ਭੂਰ ਨਹੀਂ ਤੇ ਨਾ ਕੋਈ ਛਿੱਟਾ। ਇੱਧਰ ਇੱਕ ਆ ਗਈ ਬਗੈਰ ਬੱਚੇ।
ਇਹ ਪਹਿਲਾ ਸੂਆ ਸੂਈ ਵੀਰ ਜੀ, ਮੂੰਹੋਂ ਚਾਰ ਦੰਦ ਆ।
ਚੌਗੀ।
ਹਾਂ, ਬਗੈਰ ਬੱਚਿਓਂ ਆ, 11 ਕਿਲੋ ਦੁੱਧ ਹਾਜ਼ਰ ਆ।
11 ਕਿਲੋ ਦੋਸਤੋ ਦੁੱਧ ਹਾਜ਼ਰ ਆ, 11 ਕਿਲੋ। ਹੁਣ ਚਵਾਈ ਚਵੂਈ ਹੋ ਕੇ ਆਈ ਅੱਜ?
ਹਾਂਜੀ, ਹੋ ਕੇ ਆਈ ਵੀਰ ਜੀ, ਅੱਜ ਹੀ ਆਈ ਆ।
ਲਓ ਜੀ, ਅੱਜ ਚਵਾਈ ਇਹਦੀ ਹੋ ਕੇ ਵੀਰਾਂ ਦਾ ਵੀ ਆਪਾਂ ਲਿਆਂਦੀ ਆ, ਚਵਾਈ ਕਰਕੇ ਲੈ ਕੇ ਆਂਦੀ ਆ। ਪਿੱਛੋਂ ਕੱਦ ਵੱਡਾ, ਚੌਗੀ ਮੂੰਹੋਂ ਦੰਦੀ ਆ, ਸਿੰਗ ਹੈਗੇ ਮਾੜੇ ਮਾੜੇ, ਝੁੰਗੀ ਦੇ ਵਿੱਚ ਆ ਜਾਂਦੀ ਆ। ਇਹ ਨਿਸ਼ਾਨ ਕੀ ਮੁੱਲ?
ਇਹ ਵੀਰ ਜੀ 30 35 ਕੁਛ ਨਹੀਂ, ਇਹ ਵੀ 27,000 ਦੀ ਜੀ।
ਸਿਰਫ 27,000 ਦੀ।
ਹਾਂਜੀ ਵੀਰ ਜੀ।
ਲਓ ਜੀ, 11 ਕਿਲੋ ਦੁੱਧ ਤੇ ਸਿਰਫ 27,000 ਮੁੱਲ ਆ। ਪਹਿਲਾ ਸੂਆ ਪਲੂਣ ਵੱਛੀ ਆ, ਮੂੰਹੋਂ ਦੰਦੀ ਚੌਗੀ। ਕਰ ਲਿਓ ਸੰਪਰਕ ਮੇਰਾ ਭਰਾ, ਟਾਈਮੋ ਟਾਈਮ ਬਣੀ ਥਣੀ ਜਿਹੜੀ ਆ ਸਾਰੇ ਭਰਾਵਾਂ ਨੂੰ ਨਜ਼ਰ ਆ ਜਾਊਗੀ। ਅੱਜ 10 ਕੁ ਵਜੇ ਆਪਾਂ ਵੀਡੀਓ ਬਣਾਈ ਆ, ਠੀਕ ਆ ਜੀ। ਤੇ ਮਾਰਨਿੰਗ 6, 6:30 ਵਜੇ ਨਿਸ਼ਾਨ ਦਾ ਵੀ ਆਪਾਂ ਚਵਾਈ ਕਰਕੇ ਲੈ ਕੇ ਆਂਦੀ ਆ। ਲੇਵੇ ਦੀ ਬਹੁਤੀ ਸਾਫ ਸੁਥਰੀ ਆ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਾਂ, ਠੀਕ ਆ ਜੀ। ਸੋ ਕਰੋ ਸੰਪਰਕ ਵਹਿੜਾ।